ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਕਹਾਣੀ ਦੇ ਨਾਲ ਹਾਜ਼ਰ ਹੋਏ ਹਾਂ। ਕਹਾਣੀ ਇੱਕ ਕਿਸੇ ਵੀ ਧਰਮ ਨੂੰ ਠੇਸ ਪਹੁੰਚਾਉਣ ਵਾਲੀ ਕਹਾਣੀ ਨਹੀਂ ਗੀ, ਸਮਾਜਿਕ ਕਹਾਣੀ ਆ ਜਿਹੜੀ ਕਿ ਸਮਾਜ ਵਿੱਚ ਸਾਡੇ ਵਿਚਰ ਰਿਹਾ ਅੱਜ ਕੱਲ੍ਹ, ਨਾ ਕਿ ਸਪੈਸ਼ਲ ਕਿਸੇ ਧਰਮ ਨੂੰ ਟਾਰਗੇਟ ਕਰਾਂਗੇ ਆਪਾਂ ਇਹਦੇ ਵਿੱਚ। ਮੈਂ ਇਹਦੇ ਲਈ ਪਹਿਲਾਂ ਹੀ ਮਾਫੀ ਚਾਹੁੰਦੀ ਹਾਂ, ਸਾਰੇ ਧਰਮਾਂ ਨੂੰ ਬਰਾਬਰ ਰੱਖਿਆ ਗਿਆ, ਪਰ ਇੱਕ ਸੁਝਾਅ ਦੇਣ ਵਾਲੀ, ਸੁਚੇਤ ਕਰਨ ਵਾਲੀ ਕਹਾਣੀ ਆ, ਸੱਚਾਈ ਆ ਅੱਜ ਦੇ ਟਾਈਮ ਦੀ। ਕਹਾਣੀ ਦੀ ਸ਼ੁਰੂਆਤ ਕਰਦੇ ਹਾਂ ਕਿ ਇੱਕ ਪਿੰਡ ਦੇ ਵਿੱਚ ਨਾ ਦੋ ਦੋਸਤ ਰਹਿੰਦੇ ਹੁੰਦੇ ਆ, ਇੱਕ ਹਲਵਾਈ ਹੁੰਦਾ ਤੇ ਇੱਕ ਨਾਈ ਹੁੰਦਾ। ਜਿਹੜਾ ਨਾਈ ਆ ਉਹਦਾ ਕੰਮ ਬੜਾ ਵਧੀਆ ਹੁੰਦਾ, ਉਹ ਆਪਦੀ ਕਮਾਈ ਬੜੀ ਵਧੀਆ ਕਰ ਲੈਂਦਾ, ਤੇ ਜਿਹੜਾ ਹਲਵਾਈ ਹੁੰਦਾ ਉਹਦਾ ਕੰਮ ਡਾਵਾਂ ਡੋਲ ਜਿਹਾ ਹੁੰਦਾ। ਤੇ ਜਿਹੜਾ ਨਾਈ ਬੰਦਾ ਨਾ, ਉਹ ਆਪਦੇ ਦੋਸਤ ਦੀ ਹਲਵਾਈ ਦੀ ਹੈਲਪ ਕਰਦਾ ਕਿ ਇਹ ਮੇਰਾ ਯਾਰ ਮਿੱਤਰ ਆ, ਦੋਸਤ ਆ। ਤੇ ਉਹ ਇੱਕ ਦੂਜੇ ਨਾਲ ਨਾ ਵਾਅਦਾ ਕਰਦੇ ਆ ਵੀ ਅਸੀਂ ਇੱਕ ਦੂਜੇ ਦੀ ਮੁਸੀਬਤ ਵਿੱਚ ਕੰਮ ਆਵਾਂਗੇ। ਦੋਨੋਂ ਦੋਸਤ ਬੜੀ ਪੱਕੀ ਦੋਸਤੀ ਨਿਭਾਉਂਦੇ ਆ। ਦੋਸਤੀ ਨਿਭਾਉਂਦਿਆਂ ਨਿਭਾਉਂਦਿਆਂ ਅਜਿਹੇ ਦਿਨ ਆ ਜਾਂਦੇ ਆ ਕਿ ਜਿਹੜਾ ਨਾਈ ਆ ਨਾ, ਉਹਦਾ ਵੀ ਕੰਮ ਠੱਪ ਹੋ ਜਾਂਦਾ, ਉਹਦਾ ਵੀ ਜਿਹੜਾ ਇਨਕਮ ਦੇ ਸੋਰਸ ਆ ਉਹ ਖਤਮ ਹੋਣ ਲੱਗਦੇ ਆ, ਤੇ ਹਲਵਾਈ ਦਾ ਤਾਂ ਕੰਮ ਪਹਿਲਾਂ ਹੀ ਡਾਊਨ ਚੱਲ ਰਿਹਾ ਸੀ। ਹੁਣ ਉਹ ਦੋਨੋਂ ਨਾ ਬੜੇ ਗਰੀਬ ਹੋ ਜਾਂਦੇ ਆ ਤੇ ਦੋਨਾਂ ਦੇ ਵਿਆਹ ਹੋ ਚੁੱਕੇ ਆ, ਦੋਨਾਂ ਦੇ ਘਰ ਵਿੱਚ ਬੱਚੇ ਆ, ਕਬੀਲਦਾਰੀ ਵੱਡੀ ਆ ਤੇ ਖਰਚੇ ਜ਼ਿਆਦਾ ਨੇ। ਹੁਣ ਦੋਨੋਂ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਆਪਾਂ ਅਜਿਹਾ ਕੀ ਕਰੀਏ ਕਿ ਜਿਸ ਨਾਲ ਵੀ ਆਪਣੇ ਕੋਲੇ ਪੈਸਾ ਆ ਜੇ, ਆਪਾਂ ਦੁਬਾਰਾ ਤੋਂ ਕੋਈ ਨਵਾਂ ਕੰਮ ਸ਼ੁਰੂ ਕਰ ਸਕੀਏ। ਪਰ ਜਿਹੜਾ ਹਲਵਾਈ ਹੁੰਦਾ ਨਾ, ਉਹ ਕਹਿੰਦਾ ਕਿ ਯਾਰ, ਅਜਿਹਾ ਕੰਮ ਤਾਂ ਆਪਣੀ ਹੈਲਪ ਤਾਂ ਕਿਸੇ ਨੇ ਕਰਨੀ ਨਹੀਂ, ਕਿਉਂਕਿ ਜਿਹੋ ਜਿਹੇ ਏਰੀਏ ਦੇ ਵਿੱਚ ਆਪਾਂ ਰਹਿ ਰਹੇ ਹਾਂ ਨਾ, ਇੱਥੇ ਸਾਰੇ ਲੋਕ ਮਤਲਬੀ ਨੇ, ਇੱਥੇ ਕਿਸੇ ਦੀ ਗਰੀਬੀ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਲੇਕਿਨ ਨਾਈ ਕਹਿੰਦਾ ਨਾ ਕਿ ਕੀ ਆਪਾਂ ਇੱਥੋਂ ਥੋੜ੍ਹੀ ਦੂਰ ਜਾ ਕੇ ਉੱਥੇ ਜਾ ਕੇ ਨਹੀਂ ਕੰਮ ਸ਼ੁਰੂ ਕਰ ਸਕਦੇ? ਉਹ ਕਹਿੰਦਾ, ਹਾਂ, ਜੇ ਤੂੰ ਕਹਿਣਾ ਤਾਂ ਆਪਾਂ ਕਰ ਸਕਦੇ ਹਾਂ, ਆਪਾਂ ਆਪਣੇ ਬੱਚਿਆਂ ਲਈ ਕੁਛ ਵੀ ਕਰਾਂਗੇ। ਚਲੋ, ਉਹ ਥੋੜ੍ਹੀ ਦੂਰ ਜਗ੍ਹਾ ਲੈ ਕੇ ਨਾ ਦੋਨੋਂ ਜਾਣੇ ਉੱਥੇ ਜਾ ਕੇ ਦੋ ਦੁਕਾਨਾਂ ਖੋਲ੍ਹ ਲੈਂਦੇ ਆ। ਦੋ ਦੁਕਾਨਾਂ ਖੋਲ੍ਹਦੇ ਆ, ਉੱਥੇ ਉਹਨਾਂ ਦਾ ਕੰਮ ਥੋੜ੍ਹਾ ਬਹੁਤ ਚੱਲਦਾ ਰਹਿੰਦਾ, ਥੋੜ੍ਹਾ ਬਹੁਤ ਬਾਜ਼ਾਰ ਹੁੰਦਾ, ਥੋੜ੍ਹਾ ਬਹੁਤ ਕੰਮ ਚੱਲਦਾ, ਲੇਕਿਨ ਰੋਟੀ ਜੋਗਾ ਆ ਜਾਂਦਾ। ਪਰ ਕਿਤੇ ਨਾ ਕਿਤੇ ਉਹ ਦੁਕਾਨਾਂ ਉਹਨਾਂ ਦੀਆਂ ਕਿਰਾਏ 'ਤੇ ਹੁੰਦੀਆਂ, ਉਹਨਾਂ ਨੂੰ ਦੁਕਾਨਾਂ ਦਾ ਕਿਰਾਇਆ ਵੀ ਦੇਣਾ ਪੈਂਦਾ, ਬਿਜਲੀ ਦੇ ਖਰਚੇ, ਇਹ ਜੇ ਉਹ ਸਾਰੇ ਖਰਚੇ, ਤੇ ਉਹਦੇ ਨਾਲ ਵੀ ਉਹਨਾਂ ਦਾ ਗੁਜ਼ਾਰਾ ਮੁਸ਼ਕਲ ਹੋ ਜਾਂਦਾ। ਹੁਣ ਉਹ ਇਸ ਸ਼ਹਿਰ ਵਿੱਚ ਤਾਂ ਰਹਿੰਦੇ ਆ, ਲੇਕਿਨ ਉਹ ਸੋਚਦੇ ਆ ਕਿ ਸਾਡਾ ਰਹਿਣ ਦਾ ਤਾਂ ਕੋਈ ਫਾਇਦਾ ਨਹੀਂ, ਕਿਉਂਕਿ ਸਾਨੂੰ ਕੁਛ ਬਚ ਨਹੀਂ ਰਿਹਾ। ਤੇ ਉਹ ਦੋਨੋਂ ਜਾਣੇ ਨਾ ਸ਼ਾਮ ਨੂੰ ਬੈਠ ਕੇ ਗੱਲਾਂ ਕਰਦੇ ਆ ਕਿ ਹੁਣ ਆਪਾਂ ਕੀ ਕਰੀਏ। ਤੇ ਜਿਹੜਾ ਨਾਈ ਆ, ਉਹ ਹਲਵਾਈ ਨੂੰ ਕਹਿੰਦਾ ਨਾ ਕਿ ਮੇਰੇ ਕੋਲ ਨਾ ਇੱਕ ਦਿਨ ਇੱਕ ਬੰਦਾ ਆਇਆ ਸੀ ਤੇ ਉਹ ਮੈਨੂੰ ਦੱਸਦਾ ਸੀਗਾ ਵੀ ਇੱਥੋਂ ਦੂਰ ਨਾ, ਕਾਫੀ ਦੂਰ ਇੱਕ ਧਾਰਮਿਕ ਲੋਕਾਂ ਦਾ ਸ਼ਹਿਰ ਆ, ਉਹ ਕਹਿੰਦੇ, ਅੱਛਾ। ਕਹਿੰਦਾ, ਪਰ ਉਹ ਧਾਰਮਿਕ ਲੋਕਾਂ ਦਾ ਸ਼ਹਿਰ ਆ, ਕੀ ਉੱਥੇ ਧਾਰਮਿਕ ਲੋਕ ਹੀ ਰਹਿੰਦੇ ਨੇ? ਕਹਿੰਦਾ, ਨਹੀਂ, ਉੱਥੇ ਅਜਿਹੇ ਲੋਕ ਰਹਿੰਦੇ ਨੇ ਜਿਹੜੇ ਕਿ ਸਾਰੇ ਧਰਮਾਂ ਦੇ ਨੇ, ਲੇਕਿਨ ਉਹ ਦਾਨ ਪੁੰਨ ਬੜਾ ਕਰਦੇ ਨੇ। ਧਾਰਮਿਕ ਲੋਕ ਧਾਰਮਿਕ ਖਿਆਲਾਂ ਦੇ ਨੇ, ਉਹ ਮਾੜੇ ਬੰਦੇ ਦੀ ਹੈਲਪ ਕਰਦੇ ਨੇ। ਉਹ ਕਹਿੰਦਾ, ਫਿਰ ਆਪਾਂ ਉੱਥੇ ਚੱਲੀਏ? ਤੇ ਉਹ ਕਹਿੰਦਾ, ਉੱਥੇ ਜਾ ਕੇ ਆਪਾਂ ਕੀ ਕਰਾਂਗੇ, ਆਪਣੀ ਕਿਹੜਾ ਦੁਕਾਨਦਾਰੀ ਚੱਲੂਗੀ? ਉਹ ਕਹਿੰਦਾ, ਨਹੀਂ, ਆਪਾਂ ਦੁਕਾਨਦਾਰੀ ਨਹੀਂ ਚਲਾਉਣੀ ਉੱਥੇ ਜਾ ਕੇ, ਆਪਾਂ ਹੋਰ ਤਰਕੀਬ ਸੋਚਦੇ ਹਾਂ ਕੋਈ। ਉਹ ਕਹਿੰਦਾ, ਚੱਲ ਦੱਸ, ਤੂੰ ਦੱਸ ਦੇ ਵੀ ਕੀ ਸੋਚਦੇ ਹਾਂ ਆਪਾਂ, ਹੈ ਨਾ, ਕੀ ਕਰਾਂਗੇ ਉੱਥੇ ਜਾ ਕੇ। ਉਹ ਕਹਿੰਦਾ ਹੈ ਕਿ ਆਪਾਂ ਨਾ ਉੱਥੇ ਜਾ ਕੇ ਹੈਲਪ ਮੰਗਾਂਗੇ ਉਹ ਧਾਰਮਿਕ ਲੋਕਾਂ ਤੋਂ। ਤੇ ਉਹਨੂੰ ਨਾਈ ਕਹਿੰਦਾ ਕਿ ਤੂੰ ਪਾਗਲ ਹੋ ਗਿਆ, ਕਿ ਆਪਾਂ ਕੋਈ ਮੰਗਤੇ ਆ? ਆਪਾਂ ਆਪਦਾ ਕਮਾ ਕੇ ਖਾ ਸਕਦੇ ਆ ਨਾ, ਆਪਾਂ ਭੀਖ ਕਿਉਂ ਮੰਗਾਂਗੇ, ਹੈਲਪ ਕਿਉਂ ਮੰਗਾਂਗੇ? ਉਹ ਕਹਿੰਦਾ, ਨਹੀਂ, ਜੇ ਉਹ ਸੱਚੇ ਧਾਰਮਿਕ ਲੋਕ ਹੋਏ ਨਾ, ਉਹ ਆਪਣੀ ਹੈਲਪ ਜ਼ਰੂਰ ਕਰਨਗੇ। ਉਹ ਕਹਿੰਦਾ ਕਿ ਚੱਲ ਕੋਈ ਨਾ, ਦੇਖ ਲੈਂਦੇ ਆ। ਪਰ ਜਿਹੜਾ ਹਲਵਾਈ ਹੁੰਦਾ ਨਾ, ਉਹ ਕਹਿੰਦਾ ਨਾ, ਜਿਹੜੀ ਆਪਾਂ ਹੈਲਪ ਮੰਗਣੀ ਆ ਨਾ, ਉਹ ਆਪਾਂ ਸਿੱਧੇ ਤੌਰ ਤੇ ਨਹੀਂ ਮੰਗਣੀ, ਕਿਉਂਕਿ ਉਹਨਾਂ ਨੂੰ ਹੋ ਸਕਦਾ ਕਿ ਸਾਨੂੰ ਸਰੀਰਕ ਤੌਰ ਤੇ ਵੇਖ ਕੇ ਉਹ ਇਹ ਸੋਚਣ ਕਿ ਇਹਨਾਂ ਨੂੰ ਕੀ ਹੋਇਆ ਵਾ, ਇਹ ਕੰਮ ਕਿਉਂ ਨਹੀਂ ਕਰਦੇ, ਇਹ ਕਮਾ ਕੇ ਖਾ ਸਕਦੇ ਨੇ, ਪਰ ਸਾਡੀ ਸੱਚਾਈ ਦਾ ਤਾਂ ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਬੱਚੇ ਵੀ ਨੇ, ਸਾਡੇ ਪਰਿਵਾਰ ਵੀ ਨੇ, ਸਾਡਾ ਕੰਮ ਡਾਵਾਂ ਡੋਲ ਆ ਨਾ। ਉਹ ਕਹਿੰਦਾ, ਠੀਕ ਆ, ਵੀ ਜਿਵੇਂ ਤੂੰ ਕਹੇਂਗਾ ਨਾ, ਆਪਾਂ ਉਵੇਂ ਕਰਾਂਗੇ। ਉਹ ਉੱਥੋਂ ਤੁਰ ਪੈਂਦੇ ਆ ਆਪਦਾ ਸਮਾਨ ਲੈ ਕੇ। ਸਮਾਨ ਲੈ ਕੇ ਤੁਰਦੇ ਆ ਤਾਂ ਉਹ ਤੁਰਦੇ ਤੁਰਦੇ ਨਾ ਉਹ ਧਾਰਮਿਕ ਲੋਕਾਂ ਦੇ ਸ਼ਹਿਰ ਵਿੱਚ ਚਲੇ ਜਾਂਦੇ ਆ। ਜਦੋਂ ਜਾਂਦੇ ਆ ਤਾਂ ਉਸ ਸ਼ਹਿਰ ਦੇ ਵਿੱਚ ਨਾ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਹਿੰਦੂ, ਸਿੱਖ, ਮੁਸਲਿਮ ਤੇ ਈਸਾਈ, ਚਾਰੇ ਧਰਮਾਂ ਦੇ ਲੋਕ ਰਹਿੰਦੇ ਆ। ਉਹ ਜਦੋਂ ਜਾਂਦੇ ਆ ਨਾ, ਤਾਂ ਉਹ ਲੋਕ ਨਾ ਲੰਘਦੇ ਟੱਪਦੇ ਆ ਜਦੋਂ ਆਪਸ ਵਿੱਚ, ਤਾਂ ਉਹ ਬੜੇ ਸ਼ਿੱਦਤ ਨਾਲ ਇੱਕ ਦੂਜੇ ਦੀ ਰਿਸਪੈਕਟ ਕਰਦੇ ਆ, ਬੁਲਾਉਂਦੇ ਆ। ਤੇ ਜਿਹੜਾ ਨਾਈ ਹੁੰਦਾ ਨਾ, ਉਹ ਹਲਵਾਈ ਨੂੰ ਕਹਿੰਦਾ, ਯਾਰ, ਤੂੰ ਤਾਂ ਮੈਨੂੰ ਸਹੀ ਜਗ੍ਹਾ ਤੇ ਲੈ ਆਇਆ, ਵੀ ਇੱਥੇ ਤਾਂ ਨਾ ਮੈਨੂੰ ਲੱਗਦਾ ਵੀ ਲੋਕ ਇੱਜ਼ਤ ਬਹੁਤ ਕਰਦੇ ਆ ਬੰਦੇ ਦੀ। ਤੇ ਜਿਹੜਾ ਹਲਵਾਈ ਹੁੰਦਾ ਨਾ, ਉਹ ਕਹਿੰਦਾ ਨਾ ਕਿ ਇਹ ਸਿਰਫ ਇੱਜ਼ਤ ਆ ਨਾ ਜਿਹੜੀ, ਇਹ ਦਿਖਾਵਾ। ਇੱਜ਼ਤ ਉਦੋਂ ਪਤਾ ਲੱਗਦੀ ਆ ਜਦੋਂ ਕਿਸੇ ਦੇ ਮੌਕੇ ਤੇ ਕੋਈ ਨਾਲ ਖੜਦਾ। ਹੁਣ ਆਪਾਂ ਨੂੰ ਇੱਥੋਂ ਪਤਾ ਲੱਗੂਗਾ, ਆਪਾਂ ਪਰਖ ਕੇ ਵੇਖਣਾ ਕਿ ਬਾਕੀ ਵੀ ਸਾਰੇ ਧਰਮਾਂ ਦੇ ਲੋਕ ਇੱਕ ਦੂਜੇ ਦੇ ਧਰਮ ਦੀ ਇੱਜ਼ਤ ਕਰਦੇ ਆ ਜਾਂ ਇਹ ਸਭ ਲੋਕ ਵਿਖਾਵਾ ਹੀ ਕਰਦੇ ਆ। ਉਹ ਕਹਿੰਦਾ, ਅੱਛਾ। ਕਹਿੰਦਾ, ਪਰ ਇਹਦੇ ਲਈ ਆਪਾਂ ਕੀ ਕਰੀਏ? ਜਿਹੜਾ ਹਲਵਾਈ ਹੁੰਦਾ, ਉਹ ਨਾਈ ਨੂੰ ਕਹਿੰਦਾ ਨਾ ਕਿ ਮੈਂ ਤੈਨੂੰ ਜਿਵੇਂ ਜਿਵੇਂ ਕਹੂੰਗਾ ਨਾ, ਤੂੰ ਉਵੇਂ ਉਵੇਂ ਕਰੀ ਜਾਈਂ। ਨਾਲੇ ਤਾਂ ਆਪਾਂ ਇਹਨਾਂ ਨੂੰ ਪਰਖ ਲਵਾਂਗੇ ਤੇ ਨਾਲੇ ਆਪਾਂ ਆਪਦੇ ਪੈਸੇ ਇਕੱਠੇ ਕਰ ਲਵਾਂਗੇ। ਇੱਥੋਂ ਪੈਸੇ ਇਕੱਠੇ ਕਰਕੇ ਆਪਦਾ ਜਾ ਕੇ ਆਪਾਂ ਸੈੱਟ ਹੋ ਜਾਵਾਂਗੇ, ਆਪਦਾ ਕੋਈ ਨਵਾਂ ਕਾਰੋਬਾਰ ਤੋਰਾਂਗੇ ਜਾਂ ਆਪਦੇ ਖਰਚੇ ਪੂਰੇ ਕਰਾਂਗੇ। ਉਹ ਕਹਿੰਦਾ, ਠੀਕ ਆ।
ਕਹਿੰਦਾ, ਪਰ ਆਪਾਂ ਨੂੰ ਤਾਂ ਖਰਚੇ ਲਈ ਕਾਫੀ ਪੈਸਾ ਚਾਹੀਦਾ। ਉਹ ਕਹਿੰਦਾ ਕਿ ਕਾਫੀ ਪੈਸੇ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਸਿਰਫ ਇਹਨਾਂ ਲੋਕਾਂ ਨੂੰ ਪਰਖਣਾ, ਆਪਾਂ ਥੋੜ੍ਹੇ ਵਿੱਚ ਵੀ ਪਰਖ ਸਕਦੇ ਹਾਂ। ਜੇ ਤਾਂ ਇਹਨਾਂ ਨੇ ਆਪਣੀ ਥੋੜ੍ਹੀ ਮਦਦ ਕਰਤੀ ਤਾਂ ਆਪਾਂ ਕੱਲ੍ਹ ਨੂੰ ਇਹਨਾਂ ਤੋਂ ਵੱਡੀ ਮਦਦ ਵੀ ਲਵਾਂਗੇ। ਜੇ ਇਹਨਾਂ ਨੇ ਆਪਣੀ ਥੋੜ੍ਹੀ ਮਦਦ ਵੀ ਨਾ ਕੀਤੀ, ਫਿਰ ਆਪਾਂ ਇਹਨਾਂ ਤੋਂ ਕੋਈ ਉਮੀਦ ਨਹੀਂ ਰੱਖ ਸਕਦੇ ਵੀ ਇਹ ਆਪਾਂ ਨੂੰ ਅੱਗੇ ਤੋਂ ਵੀ ਹੈਲਪ ਕਰਨਗੇ, ਹੈ ਨਾ। ਪਰ ਜਿਹੜਾ ਨਾਈ ਆ, ਉਹ ਕਹਿੰਦਾ ਕਿ ਮੈਨੂੰ ਉਮੀਦ ਆ ਕਿ ਧਾਰਮਿਕ ਬੰਦੇ ਨੇ, ਇੱਕ ਦੂਜੇ ਦੀ ਇੱਜ਼ਤ ਕਰਦੇ ਨੇ, ਇਹ ਜ਼ਰੂਰ ਹੈਲਪ ਕਰਨਗੇ। ਉਹ ਕਹਿੰਦਾ ਠੀਕ ਆ। ਰਾਤ ਨੂੰ ਨਾ ਦੋਨੋਂ ਜਾਣੇ ਇੱਕ ਪਲਾਨ ਬਣਾਉਂਦੇ ਆ। ਪਲਾਨ ਬਣਾਉਂਦੇ ਆ ਕਿ ਜਿਹੜਾ ਨਾਈ ਹੁੰਦਾ, ਉਹ ਹਲਵਾਈ ਦੱਸਦਾ ਕਿ ਤੂੰ ਨਾ ਇੱਕ ਚੌਂਕ ਵਿੱਚ ਮੈਨੂੰ ਜਾ ਕੇ ਪਾ ਦੇਣਾ ਉੱਥੇ, ਤੇ ਮੈਂ ਕੱਪੜਾ ਲੈ ਕੇ ਮੂੰਹ ਤੇ ਉੱਥੇ ਪੈ ਜਾਣਾ ਤੇ ਤੂੰ ਮੇਰੇ ਸਿਰਹਾਣੇ ਖੜ੍ਹ ਜਾਣਾ ਜਾ ਕੇ। ਕਿ ਉੱਥੋਂ ਜਿਹੜਾ ਸੈਂਟਰ ਉਹ ਚੌਂਕ ਦਾ ਪੈਂਦਾ, ਉਹ ਸੈਂਟਰ ਤੋਂ ਨਾ ਚਾਰੇ ਧਰਮਾਂ ਦੇ ਧਾਰਮਿਕ ਸਥਾਨ ਬਰਾਬਰ ਨੇ, ਮਤਲਬ ਚਾਰੇ ਦਿਸ਼ਾਵਾਂ ਦੇ ਵਿੱਚ ਧਾਰਮਿਕ ਸਥਾਨ ਬਣੇ ਨੇ, ਜਿੱਥੇ ਕਿ ਗੁਰਦੁਆਰਾ ਸਾਹਿਬ ਵੀ ਆ, ਮੰਦਿਰ ਵੀ ਆ, ਚਰਚ ਵੀ ਆ ਤੇ ਮਸਜਿਦ ਵੀ ਆ। ਉਹ ਕਹਿੰਦਾ ਕਿ ਜਿਹੜੇ ਧਾਰਮਿਕ ਲੋਕ ਨੇ ਨਾ, ਉੱਥੋਂ ਦੀ ਲੰਘਣਗੇ, ਆਪਾਂ ਉਹਨਾਂ ਤੋਂ ਮਦਦ ਮੰਗਾਂਗੇ। ਤੂੰ ਸਿਰਫ ਮੈਨੂੰ ਉੱਥੇ ਜਾ ਕੇ ਪਾ ਦੇਣਾ, ਮੈਂ ਉੱਥੇ ਪੈ ਜਾਊਂਗਾ ਕੱਪੜਾ ਲੈ ਕੇ, ਤੂੰ ਉਹਨਾਂ ਨੂੰ ਕਹਿਣਾ ਕਿ ਇਹ ਬੰਦੇ ਦੀ ਹੈਲਪ ਕਰਨੀ ਆ। ਉਹ ਕਹਿੰਦਾ ਠੀਕ ਆ, ਜਿਵੇਂ ਤੂੰ ਕਹੇਂਗਾ ਮੈਂ ਉਵੇਂ ਕਰ ਲੂੰਗਾ। ਨਾਈ ਕਹਿੰਦਾ ਠੀਕ ਆ। ਹੁਣ ਮੂੰਹ ਹਨੇਰੇ ਜਾ ਕੇ ਉੱਥੇ ਪੈ ਜਾਂਦਾ। ਜਿਹੜਾ ਹਲਵਾਈ ਹੁੰਦਾ, ਉਹ ਕੱਪੜਾ ਲੈ ਕੇ ਨਾ, ਗੰਦਾ ਗੰਦਾ ਜਿਹਾ ਕੱਪੜਾ ਲੈ ਕੇ ਤੇ ਉੱਥੇ ਪੈ ਜਾਂਦਾ। ਤੇ ਉੱਧਰੋਂ ਨਾ ਸਵੇਰ ਦਾ ਟਾਈਮ ਹੁੰਦਾ, ਤੇ ਉੱਥੋਂ ਇੱਕ ਜਦੋਂ ਮੰਦਰ ਦੇ ਵਿੱਚ ਪੂਜਾ ਕਰਕੇ ਨਾ ਪੁਜਾਰੀ ਆ ਰਿਹਾ ਹੁੰਦਾ ਮੰਦਰ ਦਾ, ਤੇ ਪੁਜਾਰੀ ਜਦੋਂ ਆਉਂਦਾ ਹੁੰਦਾ ਤੇ ਉੱਥੇ ਵੇਖਦਾ, ਤੇ ਉਹ ਜਿਹੜਾ ਕੋਲ ਹਲਵਾਈ ਖੜ੍ਹਾ, ਸੌਰੀ ਨਾਈ ਖੜ੍ਹਾ ਹੁੰਦਾ ਨਾ, ਤੇ ਉਹਨੂੰ ਪੁੱਛਦਾ ਕਿ ਇਹ ਕੌਣ ਆ, ਵੀ ਇਹ ਕਿਵੇਂ ਪਿਆ? ਉਹ ਕਹਿੰਦਾ ਕਿ ਪਤਾ ਨਹੀਂ, ਮੈਂ ਤਾਂ ਆਪ ਇੱਥੇ ਰਾਤ ਹੀ ਆਇਆ ਤੇ ਇਹ ਬੰਦਾ ਰਾਤ ਦਾ ਹੀ ਇੱਥੇ ਪਿਆ, ਤੇ ਮੈਂ ਇਹਨੂੰ ਰਾਤ ਡਾਕਟਰ ਕੋਲ ਲੈ ਕੇ ਗਿਆ ਸੀ, ਡਾਕਟਰ ਨੇ ਕਿਹਾ ਕਿ ਇਹਦੇ ਇਲਾਜ ਲਈ ਨਾ 1000 ਰੁਪਇਆ ਚਾਹੀਦਾ। ਤੇ ਉਹ ਕਹਿੰਦਾ ਅੱਛਾ। ਤੇ ਉਹ ਦੇਖ ਕੇ ਨਾ ਨਾਈ ਉਹਨੂੰ ਕਹਿੰਦਾ ਕਿ ਤੁਸੀਂ ਪੰਡਤ ਜੀ ਹੋ? ਉਹ ਕਹਿੰਦਾ ਹਾਂਜੀ, ਮੈਂ ਪੁਜਾਰੀ ਹਾਂ ਮੰਦਰ ਦਾ। ਤੇ ਕਹਿੰਦਾ ਕਿ ਬਸ ਮੈਨੂੰ ਇੱਥੋਂ ਤੁਹਾਡੇ ਤੇ ਉਮੀਦ ਹੋ ਗਈ ਕਿ ਜਿਹੜੇ ਪੰਡਤ ਜੀ ਮੰਦਰ ਦੇ ਪੁਜਾਰੀ ਨੇ, ਉਹ ਬੜੇ ਧਾਰਮਿਕ ਖਿਆਲਾਂ ਦੇ ਨੇ, ਉਹ ਦਾਨ ਪੁੰਨ ਬਹੁਤ ਕਰਦੇ ਨੇ। ਉਹ ਕਹਿੰਦਾ ਹਾਂ, ਮੈਂ ਕਰਦਾ ਦਾਨ ਪੁੰਨ। ਕਹਿੰਦਾ ਤੁਸੀਂ ਇਹ ਬੰਦੇ ਦੀ 1000 ਰੁਪਏ ਦੀ ਮਦਦ ਕਰੋਗੇ? ਉਹ ਕਹਿੰਦਾ ਕਿ ਮਦਦ ਤਾਂ ਮੈਂ ਜ਼ਰੂਰ ਕਰੂੰਗਾ, ਪਰ ਮੈਨੂੰ ਪਤਾ ਹੋਣਾ ਚਾਹੀਦਾ ਵੀ ਇਹ ਬੰਦਾ ਕਿਹੜੇ ਧਰਮ ਦਾ। ਉਹ ਕਹਿੰਦਾ ਅੱਛਾ। ਕਹਿੰਦਾ ਇਹ ਤਾਂ ਮੈਨੂੰ ਵੀ ਨਹੀਂ ਪਤਾ ਗਾ। ਨਾਈ ਕਹਿੰਦਾ ਵੀ ਮੈਨੂੰ ਵੀ ਨਹੀਂ ਪਤਾ ਵੀ ਇਹ ਕਿਹੜੇ ਧਰਮ ਦਾ ਬੰਦਾ, ਕਿਉਂਕਿ ਇਹ ਤਾਂ ਬੇਹੋਸ਼ ਪਿਆ ਇੱਥੇ ਇੱਦਾਂ ਹੀ ਪਿਆ ਰਾਤ ਦਾ, ਹੈ ਨਾ। ਤੇ ਜਿਹੜਾ ਮੰਦਰ ਦਾ ਪੁਜਾਰੀ ਹੁੰਦਾ ਨਾ, ਉਹ ਕਹਿੰਦਾ ਕਿ ਇਹ ਕੁਛ ਬੋਲਦਾ ਨਹੀਂ, ਇਹ ਰਾਮ ਰਾਮ ਬੋਲਦਾ? ਕਹਿੰਦਾ ਨਹੀਂ। ਕਹਿੰਦਾ ਕੁਛ ਨਹੀਂ ਬੋਲਦਾ। ਉਹ ਕਹਿੰਦਾ ਫਿਰ ਮੈਂ ਹੱਥ ਬੰਨ੍ਹ ਕੇ ਕਹਿੰਦਾ ਵੀ ਮੈਂ ਮਾਫੀ ਚਾਹੁੰਦਾ, ਮੈਂ ਇੱਦਾਂ ਦਾਨ ਨਹੀਂ ਦੇ ਸਕਦਾ, ਸਿਰਫ ਮੈਂ ਆਪਦੇ ਧਰਮ ਨੂੰ ਹੀ ਦਾਨ ਦੇ ਸਕਦਾ। ਜੇ ਇਹ ਹਿੰਦੂ ਹੁੰਦਾ ਤਾਂ ਮੈਂ ਇਹਦੀ ਮਦਦ ਕਰਦਾ। ਉਹ ਕਹਿੰਦਾ ਠੀਕ ਆ, ਕੋਈ ਨਾ। ਥੋੜ੍ਹਾ ਟਾਈਮ ਉੱਥੇ ਫੇਰ ਖੜ੍ਹਦਾ। ਥੋੜ੍ਹੇ ਟਾਈਮ ਬਾਅਦ ਉੱਥੋਂ ਫੇਰ ਪਾਦਰੀ ਆਉਂਦਾ। ਉਹ ਕਹਿੰਦਾ ਕਿ ਇਹ ਬੰਦਾ ਕੌਣ ਆ? ਜਦੋਂ ਉਹ ਦੇਖਦਾ ਤਾਂ ਉਹ ਕਹਿੰਦਾ ਕਿ ਇਹ ਬੰਦਾ ਪਤਾ ਨਹੀਂ ਜੀ ਕੌਣ ਆ, ਰਾਤ ਦਾ ਇੱਥੇ ਹੀ ਪਿਆ। ਮੈਂ ਇਹਨੂੰ ਡਾਕਟਰ ਕੋਲ ਗਿਆ ਸੀ ਤੇ ਡਾਕਟਰ ਨੇ 1000 ਰੁਪਇਆ ਦੱਸਿਆ ਵੀ ਇਹਦੇ ਇਲਾਜ ਲਈ ਚਾਹੀਦਾ, ਇਹਨੂੰ ਕੋਈ ਬਿਮਾਰੀ ਆ। ਤੇ ਉਹ ਪਾਦਰੀ ਨੂੰ ਕਹਿੰਦਾ ਕਿ ਤੁਸੀਂ ਇੱਦਾਂ ਕਰਕੇ ਚਰਚ ਦੇ ਵਿੱਚੋਂ ਆਏ ਹੋ? ਕਹਿੰਦਾ ਹਾਂਜੀ। ਕਹਿੰਦਾ ਕਿ ਮੈਂ ਸੁਣਿਆ ਕਿ ਮਤਲਬ ਜਿਹੜੇ ਤੁਹਾਡੇ ਧਰਮ ਦੇ ਲੋਕ ਨੇ ਉਹ ਬੜੀ ਮਦਦ ਕਰਦੇ ਨੇ, ਬਾਹਰੋਂ ਵੀ ਡੋਨੇਸ਼ਨ ਭੇਜਦੇ ਨੇ। ਉਹ ਕਹਿੰਦਾ ਹਾਂਜੀ, ਕੋਈ ਸ਼ੱਕ ਨਹੀਂ, ਸਾਡਾ ਧਰਮ ਬੜੀ ਡੋਨੇਸ਼ਨ ਦਿੰਦਾ। ਤੇ ਉਹ ਕਹਿੰਦਾ ਫਿਰ ਤੁਸੀਂ ਇਹਨੂੰ 1000 ਰੁਪਇਆ ਡੋਨੇਟ ਕਰ ਸਕਦੇ ਹੋ ਕਿ ਇਹਨੂੰ ਲੋੜ ਆ ਇਹ ਬੰਦੇ ਨੂੰ, ਹੈ ਨਾ। ਤੇ ਪਾਦਰੀ ਕਹਿੰਦਾ ਕਿ ਕੀ ਤੈਨੂੰ ਪਤਾ ਕਿ ਇਹ ਕਿਸ ਧਰਮ ਦਾ ਬੰਦਾ ਹੈ? ਤੇ ਉਹ ਕਹਿੰਦਾ ਨਹੀਂ। ਕਹਿੰਦਾ ਤੈਨੂੰ ਇੰਨਾ ਕੁਛ ਨਹੀਂ ਪਤਾ ਵੀ ਇਹਦੇ ਗਲ 'ਚ ਕੋਈ ਲੋਕਟ ਵਗੈਰਾ ਕ੍ਰਿਸਚਨ ਧਰਮ ਦਾ ਜਾਂ ਕੋਈ ਇਹਦੀ ਬੋਲ ਬਾਣੀ ਜਾਂ ਇਹਦਾ ਪਿਛੋਕੜ? ਉਹ ਕਹਿੰਦਾ ਨਹੀਂ, ਇਹਦੇ ਗਲ 'ਚ ਤਾਂ ਕੁਛ ਨਹੀਂ ਗਾ। ਉਹ ਕਹਿੰਦਾ ਕਿ ਫਿਰ ਵੀ ਮੈਂ ਮਾਫੀ ਚਾਹੁੰਦਾ, ਸੌਰੀ, ਵੀ ਮੈਂ ਇੱਦਾਂ ਮਦਦ ਨਹੀਂ ਕਰ ਸਕਦਾ। ਉਹ ਵੀ ਉੱਥੋਂ ਚਲਾ ਜਾਂਦਾ। ਤੀਜੇ ਨੰਬਰ 'ਤੇ ਗੁਰਦੁਆਰਾ ਸਾਹਿਬ ਵਿੱਚੋਂ ਬਾਬਾ ਜੀ ਆਉਂਦੇ ਆ ਸਿੱਖ। ਉਹ ਕਹਿੰਦਾ ਕਿ ਮੈਂ ਸੁਣਿਆ ਕਿ ਸਿੱਖ ਜਿਹੜੇ ਹੁੰਦੇ ਆ ਨਾ, ਉਹ 2% ਨੇ ਤੇ ਉਹ ਬੜੀ ਦੂਰ ਦੂਰ ਜਾ ਕੇ ਲੰਗਰ ਲਾਉਂਦੇ ਆ। ਤੇ ਬਾਬਾ ਜੀ ਕਹਿੰਦੇ ਹਾਂਜੀ ਵੀ ਲਾਉਂਦੇ ਆ। ਤੇ ਉਹ ਦੂਰੋਂ ਹੀ ਫਤਿਹ ਬੁਲਾਉਂਦਾ ਤੇ ਬਾਬਾ ਜੀ ਕਹਿੰਦੇ ਆ ਕਿ ਇਹ ਭਾਈ ਕੌਣ ਆ, ਪਰ ਤੂੰ ਮੈਨੂੰ ਇੱਦਾਂ ਦੇ ਸਵਾਲ ਕਿਉਂ ਕਰ ਰਿਹਾ? ਉਹ ਕਹਿੰਦਾ ਕਿ ਇਸ ਤਰ੍ਹਾਂ ਇਹ ਬੰਦਾ ਪਿਆ, ਇਹਦੇ ਇਲਾਜ ਲਈ 1000 ਰੁਪਇਆ ਚਾਹੀਦਾ, ਕਿ ਤੁਸੀਂ ਇਹਨੂੰ ਗੁਰਦੁਆਰਾ ਸਾਹਿਬ ਵਿੱਚੋਂ ਕੋਈ ਸਾਂਝੀ ਡੋਨੇਸ਼ਨ ਦੇ ਸਕਦੇ ਹੋ 1000 ਰੁਪਇਆ ਪਾਠੀ ਹੋਣ ਦੇ ਨਾਂ 'ਤੇ? ਤੇ ਉਹ ਬਾਬਾ ਜੀ ਹੱਥ ਜੋੜ ਕੇ ਕਹਿੰਦੇ ਆ ਕਿ ਨਹੀਂ, ਜੇ ਇਹ ਬੰਦਾ ਅੰਮ੍ਰਿਤਧਾਰੀ ਹੁੰਦਾ, ਸਿੱਖ ਹੁੰਦਾ, ਤਾਂ ਮੈਂ ਇਹਨੂੰ ਡੋਨੇਸ਼ਨ ਜ਼ਰੂਰ ਦਿੰਦਾ, ਮੈਂ ਆਪਦੇ ਧਰਮ ਦਾ ਸਮਝ ਕੇ ਇਹਦੀ ਮਦਦ ਜ਼ਰੂਰ ਕਰਾਉਂਦਾ, ਪਰ ਮੈਂ ਕਰ ਨਹੀਂ ਸਕਦਾ ਕਿਉਂਕਿ ਮੈਨੂੰ ਨਹੀਂ ਪਤਾ, ਕਿਉਂਕਿ ਇਹ ਸਿਰੋਂ ਮੋਨਾ, ਇਹਦਾ ਕੋਈ ਮਤਲਬ ਸਿੱਖ ਧਰਮ ਵਾਲਾ ਪਹਿਰਾਵਾ ਹੀ ਹੈ ਨਹੀਂ ਗਾ, ਜਿਸ ਕਰਕੇ ਵੀ ਮੈਂ ਮਦਦ ਨਹੀਂ ਕਰ ਸਕਦਾ। ਉਹ ਜਿਹੜਾ ਹਲਵਾਈ ਹੁੰਦਾ ਥੱਲੇ ਪਿਆ, ਉਹ ਸਭ ਸੁਣ ਰਿਹਾ ਹੁੰਦਾ ਹੈ ਨਾ। ਤੇ ਨਾਈ ਫੇਰ ਉਹ ਹਲਵਾਈ ਥੱਲੇ ਆਵਾਜ਼ ਮਾਰ ਕੇ ਕਹਿੰਦਾ ਕਿ ਚੱਲ ਯਾਰ, ਐਵੇਂ ਤੂੰ ਇੱਥੇ ਮੈਨੂੰ ਲੰਮਾ ਪਾਈ ਬੈਠਾ, ਕੋਈ ਧਰਮ ਦੇ ਲੋਕ ਨਹੀਂ ਗੇ ਇਹ। ਉਹ ਨਾਈ ਕਹਿੰਦਾ ਕਿ ਨਹੀਂ, ਤੈਨੂੰ ਮੈਂ ਧਰਮ ਪਰਖ ਕੇ ਦਿਖਾਉਣਾ। ਤੇ ਉਹ ਖੜ੍ਹਾ ਰਹਿੰਦਾ, ਖੜ੍ਹਾ ਰਹਿੰਦਾ। ਉਦੋਂ ਬਾਅਦ ਉੱਥੇ ਨਾ ਕਾਜੀ ਆਉਂਦਾ ਮਸਜਿਦ ਚੋਂ, ਤੇ ਇੱਦਾਂ ਹੀ ਕਾਜੀ ਆ ਕੇ ਦੇਖਦਾ ਕਿ ਭਾਈ ਸਾਹਿਬ, ਇਹ ਚੌਕ 'ਚ ਕੌਣ ਪਿਆ? ਉਹ ਉਵੇਂ ਹੀ ਦੱਸਦਾ ਕਿ ਇਹ ਮਰੀਜ਼ ਆ ਕੋਈ, 1000 ਰੁਪਈਆ ਚਾਹੀਦਾ ਇਹਨੂੰ। ਤੇ ਉਹ ਕਹਿੰਦਾ ਕਿ ਤੁਸੀਂ ਮਸਜਿਦ ਦੇ ਵਿੱਚੋਂ, ਫੰਡ ਦੇ ਵਿੱਚੋਂ ਇਹਦੀ ਮਦਦ ਕਰ ਸਕਦੇ ਹੋ ਜਾਂ ਇਹਦਾ ਇਲਾਜ ਕਰਾ ਸਕਦੇ ਹੋ? ਉਹ ਕਹਿੰਦਾ ਕਿ ਤੂੰ ਇਹਦਾ ਧਰਮ ਵੇਖਿਆ ਵੀ ਕਿ ਇਹ ਅੱਲਾ ਦਾ ਜਾਪ ਕਰਦਾ ਜਾਂ ਇਹ ਮੁਸਲਮਾਨ ਆ, ਤੈਨੂੰ ਪਤਾ ਇਹਦੀ ਆਇਡੈਂਟੀਟੀ ਕੀ ਆ? ਉਹ ਕਹਿੰਦਾ, ਨਹੀਂ, ਮੈਨੂੰ ਨਹੀਂ ਪਤਾ ਗਾ ਵੀ ਕੀ ਆ। ਤੇ ਕਾਜੀ ਉੱਥੋਂ ਇਹ ਸੁਣ ਕੇ ਤੇ ਅੱਗੇ ਤੁਰ ਜਾਂਦਾ। ਤੇ ਉਹ ਕਹਿੰਦਾ ਕਿ ਮੈਨੂੰ ਮਾਫ ਕਰ ਦੀਂ ਵੀ ਮੈਂ ਇਸ ਤਰ੍ਹਾਂ ਅਣਪਛਾਤੇ ਬੰਦੇ ਦੀ ਮਦਦ ਨਹੀਂ ਕਰ ਸਕਦਾ। ਚਲੋ ਜੀ, ਉਹ ਦਿਨ ਹੁੰਦਾ, ਸ਼ਾਮ ਹੋ ਜਾਂਦੀ ਆ ਤੇ ਹਲਵਾਈ ਉੱਥੋਂ ਉੱਠ ਕੇ ਹਨੇਰੇ ਹੋਏ ਤੇ ਨਾਈ ਦੋਨੋਂ ਜਾਣੇ ਤੁਰ ਪੈਂਦੇ ਆ ਤੇ ਇੱਕ ਸੁੰਨਸਾਨ ਜਗ੍ਹਾ ਤੇ ਜਾ ਕੇ ਰਾਤ ਗੁਜ਼ਾਰਦੇ ਆ। ਤੇ ਦੋਨੋਂ ਕਹਿੰਦੇ ਆ, ਤੇ ਜਿਹੜਾ ਹਲਵਾਈ ਹੁੰਦਾ ਉਹ ਨਾਈ ਨੂੰ ਕਹਿੰਦਾ ਕਿ ਯਾਰ, ਆਪਾਂ ਐਵੇਂ ਆਏ, ਇਹ ਕੋਈ ਧਾਰਮਿਕ ਲੋਕ ਨੇ? ਇਹਨਾਂ ਦਾ ਤਾਂ ਮੈਨੂੰ ਕਿਸੇ ਪਾਸੇ ਧਰਮ ਨਹੀਂ ਲੱਗਿਆ। ਉਹ ਕਹਿੰਦਾ, ਨਹੀਂ ਭਾਈ, ਧਰਮ ਹੈਗਾ, ਧਰਮ ਹੈਗਾ ਵੀ ਆ, ਧਰਮ ਦੇ ਬੰਦੇ ਵੀ ਹੈਗੇ ਆ, ਧਰਮ ਕੋਲੇ ਦਾਨ ਵੀ ਹੈਗਾ, ਪਰ ਕਰਨ ਲਈ ਮੌਕਾ ਚਾਹੀਦਾ। ਉਹ ਕਹਿੰਦਾ, ਅੱਛਾ। ਕਹਿੰਦਾ, ਪਰ ਆਪਾਂ ਨੂੰ ਇੱਥੋਂ ਵਾਪਸ ਜਾਣਾ ਚਾਹੀਦਾ ਕਿਉਂਕਿ ਆਪਾਂ ਹੋਰ ਗਰੀਬੀ ਨਾਲ ਨਹੀਂ ਮਰ ਸਕਦੇ, ਘਰੇ ਆਪਣੇ ਬੱਚੇ ਭੁੱਖੇ ਮਰਦੇ ਹੋਣਗੇ। ਉਹ ਕਹਿੰਦਾ, ਨਹੀਂ, ਆਪਾਂ ਨੂੰ ਇੱਥੋਂ ਜਾਣਾ ਨਹੀਂ ਚਾਹੀਦਾ, ਇਹ ਲੋਕ ਆਪਣਾ ਦਾਨ ਕਰਨਗੇ, ਆਪਣੀ ਮਦਦ ਕਰਨਗੇ, ਪਰ ਇੱਕ ਨਵੇਂ ਤਰੀਕੇ ਦੇ ਨਾਲ। ਉਹ ਕਹਿੰਦਾ, ਹੁਣ ਕਿਹੜਾ ਤਰੀਕਾ, ਇਹ ਵੀ ਦੱਸ, ਆਪਾਂ ਇੱਥੇ ਬਹੁਤਾ ਦਿਨ ਨਹੀਂ ਰੁਕਣਾ। ਉਹ ਕਹਿੰਦਾ, ਨਹੀਂ, ਤੂੰ ਮੈਨੂੰ ਸਿਰਫ ਇੱਕ ਦਿਨ ਦੇ ਦੇ, ਮੈਂ ਤੈਨੂੰ ਸਿਰਫ ਇੱਕ ਦਿਨ ਦੇ ਵਿੱਚ ਧਰਮ ਪਰਖ ਕੇ ਦੱਸਦਾ, ਹੋ ਸਕਦਾ ਵੀ ਇਹ ਆਪਣੀ ਮਦਦ ਕਰਨ। ਲੇਕਿਨ ਜਿਹੜਾ ਹਲਵਾਈ ਹੁੰਦਾ ਨਾ, ਉਹਦਾ ਹੌਸਲਾ ਬਿਲਕੁਲ ਟੁੱਟ ਚੁੱਕਾ ਹੁੰਦਾ, ਉਹਨੂੰ ਪਤਾ ਲੱਗ ਚੁੱਕਾ ਹੁੰਦਾ ਵੀ ਕਿਸੇ ਨੇ ਸਾਡੀ ਮਦਦ ਨਹੀਂ ਕਰਨੀ, ਅਸੀਂ ਖੁਦ ਕਮਾਈ ਕਰਾਂਗੇ, ਖੁਦ ਪਰਿਵਾਰ ਪਾਲਾਂਗੇ। ਤਾਂ ਉਹ ਕਹਿੰਦਾ ਕਿ ਯਾਰ, ਤੂੰ ਟਾਈਮ ਖਰਾਬ ਕਰ ਰਿਹਾ। ਉਹ ਕਹਿੰਦਾ ਕਿ ਨਹੀਂ, ਸਵੇਰੇ ਉੱਠਦੇ ਹੀ ਆਪਾਂ ਫਿਰ ਉਸੇ ਚੌਂਕ 'ਚ ਚੱਲਾਂਗੇ। ਉਹ ਕਹਿੰਦਾ, ਨਹੀਂ, ਸਵੇਰੇ ਨਹੀਂ ਜਾਣਾ, ਅੱਜ ਆਪਾਂ ਨੂੰ ਨਾ ਵਾਪਸ ਜਾਣਾ ਚਾਹੀਦਾ। ਉਹ ਕਹਿੰਦਾ, ਨਹੀਂ, ਆਪਾਂ ਸਵੇਰੇ ਹੀ ਚੱਲਾਂਗੇ। ਉਹ ਕਹਿੰਦਾ, ਠੀਕ ਆ। ਉਹ ਦੇਖਦਾ ਕਿ ਸਵੇਰ ਹੁੰਦੀ ਆ, ਮੂੰਹ ਹਨੇਰਾ ਹੁੰਦਾ, ਤੇ ਉੱਥੇ ਜਾ ਕੇ ਨਾ ਦੋਨੋਂ ਜਾਣੇ ਉਸੇ ਚੌਂਕ 'ਚ ਫਿਰ ਬਹਿ ਜਾਂਦੇ ਆ। ਤੇ ਅੱਜ ਨਾ ਉਹਦੇ ਉੱਪਰ ਜਿਹੜਾ ਚਿੱਟਾ ਕੱਪੜਾ ਦੇ ਦਿੱਤਾ ਜਾਂਦਾ ਹਲਵਾਈ ਦੇ ਉੱਪਰ, ਜਿਹੜਾ ਲੰਮਾ ਪਿਆ ਹੁੰਦਾ। ਤੇ ਜਦੋਂ ਚਿੱਟਾ ਕੱਪੜਾ ਦਿੱਤਾ ਜਾਂਦਾ ਤੇ ਸਵੇਰ ਹੁੰਦੀ ਆ, ਤਾਂ ਉਹੀ ਜਿਹੜੇ ਚਾਰੋਂ ਧਰਮਾਂ ਦੇ ਲੋਕ ਆ, ਉੱਥੋਂ ਲੰਘ ਰਹੇ ਹੁੰਦੇ ਆ। ਤੇ ਉਹੀ ਸਭ ਤੋਂ ਪਹਿਲਾਂ ਨਾ ਉੱਥੋਂ ਮੰਦਰ ਵਿੱਚੋਂ ਪੁਜਾਰੀ ਆਉਂਦਾ ਤੇ ਉਹ ਪੁੱਛਦਾ ਕਿ ਭਾਈ, ਇਹ ਕੱਲ੍ਹ ਵਾਲਾ ਬੰਦਾ ਇੱਥੇ ਹੀ ਪਿਆ? ਤੇ ਨਾਈ ਉਹਨੂੰ ਕਹਿੰਦਾ, ਹਾਂਜੀ, ਇਹ ਤਾਂ ਪਿਆ ਤਾਂ ਹੈਗਾ, ਲੇਕਿਨ ਕੱਲ੍ਹ ਇਹ ਜਿਉਂਦਾ ਸੀ, ਅੱਜ ਇਹ ਮਰ ਗਿਆ। ਉਹ ਕਹਿੰਦਾ, ਅੱਛਾ, ਇਹ ਇਲਾਜ ਬਿਨਾਂ ਮਰ ਗਿਆ, 1000 ਰੁਪਏ ਬਿਨਾਂ ਮਰ ਗਿਆ? ਉਹ ਕਹਿੰਦਾ, ਹਾਂਜੀ, ਪਰ ਕਿਸੇ ਨੇ ਮੈਂ ਤੁਹਾਨੂੰ ਕੱਲ੍ਹ ਵੀ ਗੁਜ਼ਾਰਿਸ਼ ਕੀਤੀ ਸੀ ਵੀ ਇਹਦਾ ਇਲਾਜ ਕਰਾਉਣ ਲਈ 1000 ਰੁਪਇਆ ਚਾਹੀਦਾ, ਪਰ ਇਹਦਾ ਇਲਾਜ ਨਹੀਂ ਹੋ ਸਕਿਆ, ਇਸ ਕਰਕੇ ਅੱਜ ਸਵੇਰ ਨੂੰ ਇਹ ਮਰ ਗਿਆ ਨਾ। ਉਹ ਕਹਿੰਦਾ, ਅੱਛਾ। ਕਹਿੰਦਾ, ਪਰ ਜਦੋਂ ਇਹ ਮਰਿਆ ਉਦੋਂ ਤੂੰ ਕੋਲ ਸੀ? ਕਹਿੰਦਾ, ਹਾਂਜੀ, ਕੋਲ ਸੀ। ਕਹਿੰਦਾ ਕਿ ਕੀ ਕਹਿੰਦਾ? ਕਹਿੰਦਾ ਕਿ ਮੈਨੂੰ ਇਹ ਤਾਂ ਨਹੀਂ ਪਤਾ ਗਾ ਵੀ ਇਹ ਕੀ ਕਹਿੰਦਾ, ਪਰ ਇਹ ਮਰਨ ਲੱਗਾ ਨਾ ਰਾਮ ਰਾਮ ਬੋਲ ਰਿਹਾ ਸੀ। ਉਹ ਕਹਿੰਦਾ, ਅੱਛਾ। ਕਹਿੰਦਾ, ਇਹ ਮੂੰਹ ਚੋਂ ਨਾ ਜਦੋਂ ਮਰਿਆ ਇਹਨੇ ਰਾਮ ਰਾਮ ਬੋਲਿਆ ਸੀ। ਤਾਂ ਜਿਹੜਾ ਪੁਜਾਰੀ ਹੁੰਦਾ ਉਹ ਚੁੱਪ ਕਰਕੇ ਸੁਣ ਰਿਹਾ ਹੁੰਦਾ ਤੇ ਉਹ ਕਹਿੰਦਾ ਨਾ ਕਿ ਹੁਣ ਮੈਂ ਤਾਂ ਇਹਦੇ ਸਿਰਹਾਣੇ ਖੜ੍ਹਾ, ਮੈਂ ਸੋਚਦਾ ਵੀ ਮੈਨੂੰ ਤਾਂ ਇਹਦਾ ਕੋਈ ਧਰਮ ਨਹੀਂ ਪਤਾ ਵੀ ਇਹ ਕਿਹੜੇ ਧਰਮ ਦਾ ਬੰਦਾ, ਤੇ ਮੈਂ ਸੋਚਦਾ ਵੀ ਇਹਨੂੰ ਜਾਂ ਤਾਂ ਮੈਂ ਕਿਤੇ ਦਫਨਾ ਦਾਂ ਤੇ ਜਾਂ ਫਿਰ ਕਿਤੇ ਇਹਨੂੰ ਇੱਦਾਂ ਹੀ ਸੱਟ ਆਵਾਂ, ਤੇ ਕੀ ਕਰਾਂ ਇਹਦਾ ਵੀ ਮੈਨੂੰ ਕੁਛ ਪਤਾ ਨਹੀਂ ਲੱਗਦਾ। ਤੇ ਪੁਜਾਰੀ ਜਦੇ ਬੋਲਦਾ ਕਿ ਤੂੰ ਪਾਗਲ ਹੋ ਗਿਆ, ਇਹ ਸਾਡੇ ਧਰਮ ਦੀ ਨਿਸ਼ਾਨੀ ਆ ਵੀ ਮਰਨ ਲੱਗਾ ਬੰਦਾ ਮੂੰਹ ਚੋਂ ਰਾਮ ਰਾਮ ਕਹਿ ਕੇ ਗਿਆ ਤੇ ਇਹਦਾ ਮਤਲਬ ਕਿ ਇਹ ਹਿੰਦੂ ਸੀ। ਉਹ ਕਹਿੰਦਾ ਕਿ ਮੈਨੂੰ ਨਹੀਂ ਪਤਾ। ਉਹ ਕਹਿੰਦਾ ਕਿ ਮੈਂ ਤੈਨੂੰ ਦੱਸ ਰਿਹਾ ਕਿ ਆਖਰੀ ਟਾਈਮ ਤੇ ਰਾਮ ਰਾਮ ਕਹਿ ਕੇ ਗਿਆ ਤੇ ਇਹ ਹਿੰਦੂ ਸੀ, ਇਸ ਲਈ ਤੈਨੂੰ ਇਹਨੂੰ ਦਫਨਾਉਣਾ ਨਹੀਂ ਚਾਹੀਦਾ ਗਾ। ਹਿੰਦੂ ਧਰਮਾਂ ਦੇ ਰੀਤੀ ਰਿਵਾਜਾਂ ਦੇ ਅਨੁਸਾਰ ਅਸੀਂ ਇਹਦਾ ਆਪੇ ਨਿਧਨ ਕਰਾਂਗੇ। ਉਹ ਕਹਿੰਦਾ, ਅੱਛਾ। ਕਹਿੰਦਾ, ਪਰ ਇਸ ਨਿਧਨ ਲਈ ਤਾਂ 20,000 ਰੁਪਏ ਚਾਹੀਦੇ ਆ, ਨਾਈ ਕਹਿੰਦਾ। ਤੇ ਉਹਨੂੰ ਜਿਹੜਾ ਪੁਜਾਰੀ ਆ ਆਪਦੇ ਥੈਲੇ ਵਿੱਚੋਂ 20,000 ਰੁਪਏ ਕੱਢ ਕੇ ਕਹਿੰਦਾ ਕਿ ਆਹ ਲੈ 20,000 ਰੁਪਏ, ਇਹਦੇ ਆਖਰੀ ਨਿਧਨ ਦਾ ਸਮਾਨ ਲਿਆ, ਇਹਦਾ ਜੋ ਕਫਨ ਪਾਉਣਾ, ਇਹਦੇ ਕੀ ਜੋ ਪੂਜਾ ਕਰਨੀ ਆ, ਸਾਰਾ ਇਕੱਠਾ ਕਰਕੇ ਸਮਾਨ ਲਿਆ ਕੇ ਤੂੰ ਕੱਲ੍ਹ ਸਵੇਰ ਨੂੰ ਮੰਦਿਰ ਵਿੱਚ ਆ ਜਾਵੀਂ, ਇਹਦੀ ਮੈਂ ਆਪੇ ਉੱਥੇ ਅੰਤਿਮ ਅਰਦਾਸ ਕਰ ਦੇਵਾਂਗਾ। ਤਾਂ ਉਹ ਕਹਿੰਦਾ, ਠੀਕ ਆ ਜੀ, ਜੋ ਹੁਕਮ। ਹੁਣ ਪੁਜਾਰੀ 20,000 ਰੁਪਏ ਦੇ ਕੇ ਉੱਥੋਂ ਚਲਾ ਜਾਂਦਾ ਤੇ ਉਹ ਥੋੜ੍ਹੇ ਟਾਈਮ ਬਾਅਦ ਫਿਰ ਖੜ੍ਹਾ ਰਹਿੰਦਾ ਤੇ ਉੱਥੇ ਖੜ੍ਹਿਆ ਖੜ੍ਹਿਆ ਇੱਕ ਪਾਦਰੀ ਆ ਜਾਂਦਾ, ਉਹੀ ਪਾਦਰੀ ਪਹਿਲੇ ਦਿਨ ਵਾਲਾ। ਉਹ ਕਹਿੰਦਾ ਹੈ ਕਿ ਭਾਈ, ਇਹ ਇੱਥੇ ਹੀ ਪਿਆ ਬੰਦਾ? ਤੇ ਨਾਈ ਕਹਿੰਦਾ, ਹਾਂਜੀ, ਇੱਥੇ ਹੀ ਪਿਆ, ਲੇਕਿਨ ਪਤਾ ਨਹੀਂ ਕੀ ਗੱਲ ਹੋ ਗਈ ਵੀ ਮੈਂ ਤਾਂ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਇਹ ਤਾਂ ਡੈੱਡ ਹੋ ਗਿਆ, ਤਾਂ ਮਰ ਚੁੱਕਾ। ਉਹ ਕਹਿੰਦਾ, ਅੱਛਾ, ਵੀ ਇਹਨੂੰ ਬਚਾ ਨਹੀਂ ਸਕਿਆ ਕੋਈ? ਉਹ ਕਹਿੰਦਾ, ਨਹੀਂ, ਇਹਦੇ ਧਰਮ ਦਾ ਹੀ ਨਹੀਂ ਪਤਾ ਲੱਗਿਆ ਵੀ ਇਹ ਕੀ ਕਹਿਣਾ ਚਾਹੁੰਦਾ ਸੀ, ਕੀ ਸੀ। ਉਹ ਕਹਿੰਦਾ ਕਿ ਤੈਨੂੰ ਹੁਣ ਪਤਾ ਲੱਗ ਗਿਆ ਇਹ ਕਿਹੜੇ ਧਰਮ ਦਾ ਸੀਗਾ? ਤੇ ਨਾਈ ਕਹਿੰਦਾ ਕਿ ਹਾਂਜੀ, ਮੈਨੂੰ ਹੁਣ ਪਤਾ ਲੱਗ ਗਿਆ, ਇਹਦੇ ਧਰਮ ਦੇ ਵਿੱਚ ਨਾ ਕ੍ਰਿਸਚਨ ਧਰਮ ਵਾਲਾ ਲਾਕਟ ਪਾਇਆ ਹੋਇਆ। ਉਹ ਕਹਿੰਦਾ, ਓਹੋ। ਪਾਦਰੀ ਕਹਿੰਦਾ, ਅੱਛਾ, ਸਾਡੇ ਧਰਮ ਦਾ ਬੰਦਾ ਇਲਾਜ ਬਿਨਾਂ ਮਰ ਗਿਆ? ਉਹ ਕਹਿੰਦਾ, ਹਾਂਜੀ। ਤੇ ਉਹ ਪਾਦਰੀ ਕਹਿੰਦਾ ਕਿ ਉਹ ਜਿਹੜਾ ਹਲਵਾਈ ਆ ਉਹ ਕਹਿ ਰਿਹਾ, ਨਾਈ ਸੌਰੀ, ਕਿ ਮੈਂ ਸੋਚ ਰਿਹਾ ਕਿ ਅੱਜ ਇਹਨੂੰ ਕਿਸੇ ਖੂਹ ਟੋਭੇ ਵਿੱਚ ਸੁੱਟ ਆਵਾਂ ਜਾਂ ਫਿਰ ਇਹਨੂੰ ਕਿਤੇ ਦਫਨਾ ਦੇਵਾਂ, ਕਿਉਂਕਿ ਇਹਦਾ ਤਾਂ ਮੈਨੂੰ ਧਰਮ ਨਹੀਂ ਪਤਾ ਹੈ ਨਾ, ਤੇ ਨਾ ਹੀ ਮੈਂ ਇਹਦੇ ਲਈ ਕੁਛ ਕਰ ਸਕਦਾ, ਕੋਈ ਪੈਸਾ ਵੀ ਹੈ ਨਹੀਂ ਮੇਰੇ ਕੋਲੇ। ਪਾਦਰੀ ਕਹਿੰਦਾ ਕਿ ਨਹੀਂ, ਇਹ ਸਾਡੇ ਧਰਮ ਦਾ ਬੰਦਾ ਸੀ, ਅਸੀਂ ਇਹਦੇ ਹਿਸਾਬ ਨਾਲ ਇਹਦੀ ਅੰਤਿਮ ਵਿਦਾਇਗੀ ਦੇ ਕੇ ਬਕਾਇਦਾ ਇਹਦੀ ਜਗ੍ਹਾ ਬਣਾਵਾਂਗੇ, ਤੂੰ ਇਹਨੂੰ ਇੱਦਾਂ ਨਾ ਸਿੱਟ। ਪਰ ਉਹ ਕਹਿੰਦਾ ਕਿ ਇਹਦੇ ਅੰਤਿਮ ਵਿਦਾਇਗੀ ਲਈ ਤਾਂ ਖਰਚਾ ਆਊਗਾ।
ਤੁਹਾਨੂੰ ਮਸਜਿਦ ਵਿੱਚ ਜੋ ਵੀ ਤੁਸੀਂ, ਸੌਰੀ, ਚਰਚ ਦੇ ਵਿੱਚ ਇਹਦੀ ਅੰਤਿਮ ਅਦਾਇਗੀ ਇਹਨੂੰ ਦਓਗੇ, ਤਾਂ ਉਹਦੇ ਲਈ ਤਾਂ ਆਪਾਂ ਨੂੰ ਖਰਚਾ ਕਰਨਾ ਪਵੇਗਾ, ਪਰ ਉਹ ਸਾਡੇ ਕੋਲ ਤਾਂ, ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਕਿਉਂਕਿ ਜੇ ਪੈਸੇ ਹੁੰਦੇ ਤਾਂ ਮੈਂ ਇਹਦਾ ਕੱਲ੍ਹ ਇਲਾਜ ਕਰਵਾ ਲੈਂਦਾ, ਇਹਨੂੰ ਬਚਾ ਲੈਂਦਾ। ਤੇ ਪਾਦਰੀ ਆਪਦੀ ਜੇਬ ਵਿੱਚੋਂ 20,000 ਰੁਪਏ ਕੱਢ ਕੇ ਕਹਿੰਦਾ ਕਿ ਲੈ, ਤੂੰ ਕੱਲ੍ਹ ਉੱਥੇ ਜਾ ਕੇ ਚਰਚ ਦੇ ਵਿੱਚ ਆਵੀਂ ਇਹਦਾ ਸਾਰਾ ਸਮਾਨ ਲੈ ਕੇ, ਤੇ ਮੈਂ ਇਹਨੂੰ ਅੰਤਿਮ ਅਦਾਇਗੀ ਦੇਵਾਂਗਾ, ਇਹਦੀ ਮੁਕਤੀ ਕਰਾਂਗਾ। ਲੇਕਿਨ ਇਹ ਸਾਡੇ ਧਰਮ ਦਾ ਬੰਦਾ, ਸਾਡਾ ਫਰਜ਼ ਬਣਦਾ ਇਹਨੂੰ ਅਖੀਰ ਟਾਈਮ ਤੇ ਸ਼ਰਧਾਂਜਲੀ ਦੇਣਾ। ਉਹ ਕਹਿੰਦਾ, ਠੀਕ ਆ ਜੀ। ਹੁਣ ਉੱਥੋਂ ਪਾਦਰੀ ਚਲਾ ਜਾਂਦਾ, ਉਹ 20,000 ਰੁਪਏ ਕੋਲ ਰੱਖ ਲੈਂਦਾ। ਖੜ੍ਹਿਆਂ ਖੜ੍ਹਿਆਂ ਨੂੰ ਬਾਬਾ ਜੀ ਆਉਂਦੇ ਆ ਗੁਰਦੁਆਰਾ ਸਾਹਿਬ ਚੋਂ, ਤੇ ਬਾਬਾ ਜੀ ਪੁੱਛਦੇ ਆ ਕਿ ਭਾਈ, ਕਿ ਇਹ ਬੰਦਾ ਇੱਥੇ ਪਿਆ? ਉਹ ਕਹਿੰਦਾ, ਨਾਈ ਕਹਿੰਦਾ ਕਿ ਹਾਂਜੀ, ਇਹ ਇੱਥੇ ਪਿਆ, ਲੇਕਿਨ ਕੱਲ੍ਹ ਜਿਉਂਦਾ ਸੀ, ਅੱਜ ਮਰ ਗਿਆ। ਬਾਬਾ ਜੀ ਕਹਿੰਦੇ, ਵਾਹਿਗੁਰੂ ਵਾਹਿਗੁਰੂ। ਕਹਿੰਦੇ ਕਿ ਇਹਦਾ ਕਿਸੇ ਨੇ ਇਲਾਜ ਨਹੀਂ ਕਰਾਇਆ? ਕਹਿੰਦਾ, ਨਹੀਂ, ਕਿਸੇ ਨੇ ਇਲਾਜ ਨਹੀਂ ਕਰਾਇਆ। ਉਹ ਕਹਿੰਦੇ ਕਿ ਭਾਈ, ਜਦੋਂ ਇਹ ਮੁੱਕਿਆ ਤੂੰ ਕੋਲ ਸੀ? ਕਹਿੰਦੇ, ਹਾਂਜੀ, ਮੈਂ ਕੋਲ ਸੀਗਾ, ਇਹਨੇ ਆਪਦੇ ਮੂੰਹ ਦੇ ਵਿੱਚੋਂ ਵਾਹਿਗੁਰੂ ਸ਼ਬਦ ਕਿਹਾ ਸੀ। ਉਹ ਕਹਿੰਦੇ, ਅੱਛਾ, ਸੱਚੀ ਤੂੰ ਸੁਣਿਆ? ਕਹਿੰਦੇ, ਹਾਂਜੀ। ਕਹਿੰਦੇ, ਓਹੋ, ਕਹਿੰਦੇ, ਸਾਡੇ ਤੋਂ ਗਲਤੀ ਹੋ ਗਈ, ਸਾਡਾ ਸਿੱਖ ਧਰਮ ਦਾ ਬੰਦਾ ਹੀ ਅੰਤਿਮ ਵੇਲੇ ਵਾਹਿਗੁਰੂ ਕਹਿ ਸਕਦਾ, ਇਸ ਕਰਕੇ ਇਹ ਸਿੱਖ ਸੀ ਜਿਹੜਾ ਕਿ ਇਹ ਵਾਹਿਗੁਰੂ ਦਾ ਜਾਪ ਕਰ ਰਿਹਾ ਸੀ ਅੰਤਿਮ ਸਮੇਂ। ਉਹ ਕਹਿੰਦਾ, ਹੋ ਸਕਦਾ ਜੀ, ਪਰ ਮੈਂ ਤਾਂ ਸੋਚਦਾ ਵੀ ਇਹ ਮੈਂ ਇਹਨੂੰ ਕਿਤੇ ਦਫਨਾ ਆਵਾਂ, ਕਿਉਂਕਿ ਮੇਰੇ ਕੋਲੇ ਤਾਂ ਸੰਸਕਾਰ ਲਈ ਕੋਈ ਪੈਸਾ ਕੁਛ ਨਹੀਂ ਆ। ਤਾਂ ਬਾਬਾ ਜੀ ਕਹਿੰਦੇ, ਤੂੰ ਇੱਥੇ 2 ਮਿੰਟ ਰੁਕ, ਮੈਂ ਗੁਰਦੁਆਰਾ ਸਾਹਿਬ ਤੋਂ ਤੈਨੂੰ ਪੈਸੇ ਲਿਆ ਕੇ ਦਿੰਨਾ, ਇਹਦਾ ਅੰਤਿਮ ਸੰਸਕਾਰ ਲਈ ਜੋ ਜੋ ਸਮਾਨ ਹੈ, ਇਹਦੇ ਕਫਨ ਵਗੈਰਾ, ਤੇ ਤੂੰ ਉਹ ਪੈਸਿਆਂ ਦਾ ਲੈ ਕੇ ਆਈਂ, ਤੇ ਕੱਲ੍ਹ ਨੂੰ ਤੂੰ ਉੱਥੇ ਜਾ ਕੇ ਸੀਵਿਆਂ ਵਿੱਚ ਜਾਣਾ, ਮੈਂ ਉੱਥੇ ਪਹੁੰਚੂੰਗਾ, ਫਿਰ ਗੁਰਦੁਆਰਾ ਸਾਹਿਬ ਦੀ ਅੰਤਿਮ ਅਰਦਾਸ ਕਰਾਂਗੇ। ਉਹ ਕਹਿੰਦਾ, ਠੀਕ ਆ। ਬਾਬਾ ਜੀ ਗੁਰਦੁਆਰਾ ਸਾਹਿਬ ਜਾਂਦੇ ਆ, ਉੱਥੋਂ 20,000 ਰੁਪਏ ਲੈ ਕੇ ਆਉਂਦੇ ਆ ਤੇ ਉਹਦੇ ਹੱਥ ਤੇ ਰੱਖਦੇ ਆ ਕਿ ਲੈ ਭਾਈ, ਇਹਦੀ ਅੰਤਿਮ ਅਰਦਾਸ ਦੇ ਲਈ ਸਮਾਨ ਲੈ ਕੇ ਆ, ਕੱਲ੍ਹ ਨੂੰ ਆਪਾਂ ਇਹਦੀ ਅੰਤਿਮ ਅਰਦਾਸ ਕਰਾਂਗੇ ਸੀਵਿਆਂ ਦੇ ਵਿੱਚ ਸੰਸਕਾਰ ਤੋਂ ਬਾਅਦ, ਕਿਉਂਕਿ ਇਹ ਵਾਹਿਗੁਰੂ ਪੁਕਾਰ ਰਿਹਾ ਸੀ, ਇਹ ਸਿੱਖ ਧਰਮ ਦਾ ਬੰਦਾ ਸੀ। ਉਹ ਕਹਿੰਦਾ, ਜੋ ਹੁਕਮ ਬਾਬਾ ਜੀ। ਉੱਥੋਂ ਚਲਾ ਜਾਂਦਾ। ਹੁਣ ਤੀਜੇ ਨੰਬਰ ਤੇ ਆਉਂਦੇ ਆ ਜੀ ਕਾਜੀ, ਮਸਜਿਦ ਦੇ ਵਿੱਚੋਂ ਆ ਰਹੇ ਆ ਸਵੇਰੇ ਸਵੇਰੇ ਪਰਮਾਤਮਾ ਦਾ ਨਾਮ ਧਿਆ ਕੇ, ਤੇ ਕਾਜੀ ਸਾਹਿਬ ਆ ਕੇ ਪੁੱਛਦੇ ਆ ਕਿ ਹੇ ਅੱਲਾ, ਇਹ ਬੰਦਾ ਇੱਥੇ ਹੀ ਪਿਆ? ਉਹ ਕਹਿੰਦਾ, ਹਾਂਜੀ, ਪਰ ਇਹ ਤਾਂ ਮਰ ਚੁੱਕਾ। ਉਹ ਕਹਿੰਦੇ, ਤੌਬਾ ਤੌਬਾ, ਵੀ ਇਹਨੂੰ ਕਿਸੇ ਨੇ ਬਚਾਉਣ ਦੀ ਹੈਲਪ ਨਹੀਂ ਕੀਤੀ? ਉਹ ਕਹਿੰਦਾ, ਜੀ ਹੈਲਪ ਕੀ ਕਰਨੀ ਸੀਗੀ, ਇਹਦਾ ਤਾਂ ਕੋਈ ਧਰਮ ਹੀ ਨਹੀਂ ਪਤਾ ਲੱਗਿਆ, ਇਹ ਤਾਂ ਵਿਚਾਰਾ ਇਦਾਂ ਹੀ ਤੜਫਦਾ 1000 ਰੁਪਏ ਦੀ ਬਦੌਲਤ ਮਰ ਗਿਆ, ਕਿਉਂਕਿ ਇਹਦਾ ਕਿਸੇ ਨੂੰ ਧਰਮ ਨਹੀਂ ਸੀ ਪਤਾ। ਤੇ ਉਹ ਕਹਿੰਦਾ ਕਿ ਹੁਣ ਤੈਨੂੰ ਧਰਮ ਪਤਾ ਲੱਗ ਗਿਆ? ਉਹ ਕਹਿੰਦਾ, ਹਾਂਜੀ, ਜਦੋਂ ਇਹ ਸਵੇਰੇ ਮੁੱਕਿਆ ਨਾ ਤੇ ਇਹ ਅੱਲਾ ਅੱਲਾ ਕਹਿ ਰਿਹਾ ਸੀ। ਉਹ ਕਹਿੰਦੇ, ਅੱਛਾ, ਸੱਚਮੁੱਚ? ਕਹਿੰਦੇ, ਹਾਂਜੀ, ਜਦੋਂ ਇਹ ਮਰਿਆ ਨਾ, ਇਹਦੇ ਮੂੰਹ ਚੋਂ ਅੱਲਾ ਹੀ ਵਰਡ ਮੈਂ ਸੁਣਿਆ। ਉਹ ਅੱਲਾ ਤੋਂ ਬਖਸ਼ਿਸ਼ ਮੰਗਦੇ ਆ ਕਿ ਅੱਲਾ ਮਾਫ ਕਰੀਂ ਕਿ ਅਸੀਂ ਆਪਦੇ ਧਰਮ ਦਾ ਬੰਦਾ ਇਲਾਜ ਬਿਨਾਂ ਗਵਾਤਾ।
ਕਾਜੀ ਕਹਿੰਦਾ ਕਿ ਹੁਣ? ਉਹ ਕਹਿੰਦਾ, ਕੁਛ ਨਹੀਂ, ਮੈਂ ਤਾਂ ਸੋਚਦਾ ਵੀ ਜਾਂ ਕਿਤੇ ਜੰਗਲ 'ਚ ਇਹਦਾ ਸੰਸਕਾਰ ਕਰ ਆਵਾਂ ਜਾਂ ਇਹਨੂੰ ਕਿਤੇ ਦਬਾ ਦੇਵਾਂ, ਕਿਉਂਕਿ ਮੇਰੇ ਕੋਲ ਤਾਂ ਕੁਛ ਨਹੀਂ ਆ, ਮੈਂ ਇਹਦਾ ਇਲਾਜ ਨਹੀਂ ਕਰਾ ਸਕਿਆ। ਉਹ ਕਹਿੰਦਾ, ਨਹੀਂ ਨਹੀਂ ਭਾਈ, ਇਲਾਜ ਕਿਉਂ ਨਹੀਂ ਕਰਵਾ ਸਕਿਆ? ਜੇ ਇਹ ਮਰ ਵੀ ਚੁੱਕਾ, ਇਹਦੀ ਅੰਤਮ ਅਦਾਇਗੀ ਅਸੀਂ ਦੇਵਾਂਗੇ, ਅਸੀਂ ਇਹਨੂੰ ਇਸਲਾਮ ਧਰਮ ਦੇ ਹਿਸਾਬ ਨਾਲ ਦਫਨਾਵਾਂਗੇ, ਇਹਦੀਆਂ ਜੋ ਵੀ ਰੀਤੀ ਰਿਵਾਜ ਆ ਉਹਨਾਂ ਲਈ ਆਹ ਫੜ 20,000 ਰੁਪਈਆ ਤੇ ਤੂੰ ਇਹਦਾ ਅੰਤਮ ਅਦਾਇਗੀ ਲਈ ਸਾਰਾ ਬਣਦਾ ਸਮਾਨ ਇਕੱਠਾ ਕਰ। ਕੱਲ੍ਹ ਨੂੰ ਮੈਂ ਉੱਥੇ ਆਵਾਂਗਾ ਤੇ ਉੱਥੇ ਜਾ ਆਪਾਂ ਇਹਦੀ ਅੰਤਮ ਅਦਾਇਗੀ ਦੇਵਾਂਗੇ, ਬਕਾਇਦਾ ਇਹਦੀ ਕਬਰ ਬਣਾਵਾਂਗੇ। ਉਹ ਕਹਿੰਦਾ, ਠੀਕ ਆ ਜੀ, ਜੋ ਹੁਕਮ। 20,000 ਰੁਪਏ ਦੇ ਕੇ ਕਾਜੀ ਚਲਾ ਜਾਂਦਾ। ਤੇ ਹੁਣ ਜਦੋਂ ਉਹਨਾਂ ਕੋਲੇ 80,000 ਰੁਪਇਆ ਇਕੱਠਾ ਹੁੰਦਾ ਤੇ ਉਸ ਟਾਈਮ ਨੂੰ ਨਾ ਸ਼ਾਮ ਪੈਣ ਵਾਲੀ ਹੁੰਦੀ ਆ। ਉਹ ਸਾਰਾ ਦਿਨ ਉੱਥੇ ਪਿਆ ਰਹਿੰਦਾ ਜਿਹੜਾ ਹਲਵਾਈ ਹੁੰਦਾ। ਤੇ ਜਦੋਂ ਸ਼ਾਮ ਪੈ ਜਾਂਦੀ ਆ ਨਾ, ਤਾਂ ਉੱਥੇ ਜਿਹੜੇ ਜਿਹੜੇ ਧਰਮਾਂ ਦੇ ਲੋਕ ਹੁੰਦੇ ਆ ਨਾ, ਸਿੱਖ ਧਰਮ ਦੇ ਉਹ ਪੁੱਛਣ ਤੋਂ ਬਾਅਦ ਉਹ ਦਾਨ ਦਿੰਦੇ ਆ, ਹਿੰਦੂ ਧਰਮ ਦੇ ਪੁੱਛਦੇ ਆ ਵੀ ਹਿੰਦੂ ਬੰਦਾ, ਉਹ ਮੱਥਾ ਟੇਕ ਜਾਂਦੇ ਆ, ਮੁਸਲਿਮ ਬੰਦਾ, ਉਹ ਮੱਥਾ ਟੇਕ ਜਾਂਦੇ ਆ, ਲੇਕਿਨ ਮੱਥਾ ਟੇਕ ਕੇ ਜਾਂਦੇ ਆ ਨਾ। ਤੇ ਸ਼ਾਮ ਹੁੰਦੀ ਤੋਂ ਨਾ ਜਿਹੜਾ ਹਲਵਾਈ ਆ ਜਦੋਂ ਉੱਥੇ ਉੱਠਦਾ ਤੇ ਉਹ ਨਾਈ ਨੂੰ ਕਹਿੰਦਾ ਨਾ, ਵਾਹ ਬਈ ਵਾਹ, ਕਹਿੰਦਾ ਇਹ ਆ ਸਾਡੇ ਧਰਮ, ਕਹਿੰਦਾ ਆਹ ਟ੍ਰਿਕ ਨੇ ਤਾਂ ਬੜਾ ਕੰਮ ਕੀਤਾ, ਇੰਨੇ ਪੈਸੇ ਤਾਂ ਆਪਾਂ ਨੂੰ ਕਿਸੇ ਨੇ ਦਾਨ ਨਹੀਂ ਸੀ ਕਰਨੇ। ਤਾਂ ਫਿਰ ਜਿਹੜਾ ਹਲਵਾਈ ਆ ਨਾ, ਉਹ ਨਾਈ ਨੂੰ ਦੱਸਦਾ ਕਿ ਦੇਖ ਮੇਰਾ ਆਈਡੀਆ ਕਿਵੇਂ ਰਿਹਾ, ਕਿ ਇਹ ਸਿਰਫ ਧਾਰਮਿਕ ਬੰਦੇ ਨਹੀਂ, ਇਹ ਧਰਮ ਦੇ ਠੇਕੇਦਾਰ ਆ ਬੰਦੇ। ਕਹਿੰਦਾ ਕਿ ਇਹ ਧਰਮ ਸਹੀ ਤਰੀਕੇ ਨਾਲ ਨਹੀਂ ਚਲਾ ਰਹੇ, ਬਲਕਿ ਅਸੀਂ ਤਾਂ ਠੱਗ ਆ, ਅਸੀਂ ਤਾਂ ਠੱਗਣ ਆਏ ਆ, ਲੇਕਿਨ ਇਹ ਧਰਮ ਦੇ ਠੱਗ ਆ। ਅਸੀਂ ਬੰਦਿਆਂ ਨੂੰ ਠੱਗਦੇ ਆ, ਇਹ ਧਰਮ ਨੂੰ ਠੱਗਦੇ ਆ ਬੰਦੇ, ਕਿਉਂਕਿ ਇਹ ਬੰਦਾ ਵੇਖ ਕੇ ਉਸ ਦੀ ਅੰਤਮ ਅਦਾਇਗੀ ਵੀ ਦਿੰਦੇ ਆ, ਬੰਦਾ ਵੇਖ ਕੇ ਦਾਨ ਕਰਦੇ ਆ। ਬੇਸ਼ੱਕ ਆਪਦੇ ਆਪਦੇ ਧਰਮ ਵਿੱਚ ਪਰਪੱਕ ਨੇ, ਪਰ ਇਹਨਾਂ ਦੀ ਨਿਗਾਹ ਵਿੱਚ ਇੱਕ ਇਨਸਾਨ ਦੀ ਕੋਈ ਵੈਲਿਊ ਨਹੀਂ, ਸਿਰਫ ਧਰਮ ਦੀ ਵੈਲਿਊ ਆ। ਤੇ ਕਿਸੇ ਬੰਦੇ ਨੂੰ ਪਰਮਾਤਮਾ ਨੇ ਧਾਰਮਿਕ ਤੌਰ ਤੇ ਇੱਥੇ ਨਹੀਂ ਭੇਜਿਆ ਕਿ ਇਹ ਬੰਦਾ ਮੁਸਲਿਮ ਆ, ਇਹ ਸਿੱਖ ਆ, ਇਹ ਈਸਾਈ ਆ। ਹਰ ਇੱਕ ਬੰਦਾ ਇੱਕੋ ਜਿਹਾ ਹੀ ਆ। ਉਹਦੀ ਤਕਦੀਰ ਤੇ ਕੁਛ ਨਹੀਂ ਲਿਖਿਆ, ਉਹਦੇ ਗਲੇ 'ਚ ਕੁਛ ਨਹੀਂ ਪਾ ਕੇ ਘੱਲਿਆ, ਕਿਉਂਕਿ ਉਹ ਸਿਰਫ ਇਨਸਾਨ ਆਇਆ ਦੁਨੀਆ ਤੇ। ਅਸੀਂ ਉਹਨੂੰ ਆਪਦੇ ਧਰਮ ਅਨੁਸਾਰ ਸਿਧਾਂਤ ਦਿੱਤੇ ਆ, ਨਿਸ਼ਾਨੀਆਂ ਦਿੱਤੀਆਂ, ਜਿਹਦੇ ਤੋਂ ਅਸੀਂ ਆਪਦੇ ਧਰਮਾਂ ਵਿੱਚ ਵਿਤਕਰਾ ਪਾ ਲਿਆ, ਜਦ ਕਿ ਇੱਕ ਇਨਸਾਨ ਲਈ ਸਾਰੇ ਧਰਮ ਬਰਾਬਰ ਆ। ਜੇ ਉਹ ਚਾਹੁੰਦੇ ਤਾਂ 1000 ਰੁਪਏ ਵਿੱਚ ਕਿਸੇ ਵੀ ਧਰਮ ਦਾ ਬੰਦਾ ਮੇਰੀ ਹੈਲਪ ਕਰ ਸਕਦਾ ਸੀ, ਪਰ ਉਹ ਆਪਦੇ ਧਰਮ ਨੂੰ ਦੂਸਰੇ ਧਰਮ ਤੋਂ ਇੰਨਾ ਜ਼ਿਆਦਾ ਵਿਤਕਰਾ ਪਾਈ ਬੈਠਾ ਹੈ ਕਿ ਜੇ ਮੇਰੇ ਧਰਮ ਦਾ ਬੰਦਾ ਤਾਂ ਮੈਂ ਤਾਂ ਹੀ ਮਦਦ ਕਰ ਸਕਦਾ, ਨਹੀਂ ਤਾਂ ਮੈਂ ਇਹ ਬੰਦੇ ਨੂੰ ਜਿਉਂਦੇ ਨੂੰ ਮਰਦੇ ਨੂੰ ਵੀ ਨਹੀਂ ਬਚਾ ਸਕਦਾ।
ਲੇਕਿਨ ਜਿੱਥੇ 1000 ਰੁਪਏ ਦੀ ਜਗ੍ਹਾ ਤੇ ਮਰੇ ਬੰਦੇ ਨੂੰ ਇੱਕ ਧਾਰਮਿਕ ਤੌਰ ਤੇ 20,000 ਰੁਪਏ ਦਿੱਤਾ ਜਾਂਦਾ, ਬਲਕਿ ਉਹਨੂੰ ਬਚਾਉਣ ਦੇ ਲਈ ਇੱਕ ਇਨਸਾਨੀਅਤ ਦੇ ਤੌਰ ਤੇ 1000 ਰੁਪਈਆ ਨਹੀਂ ਦਿੱਤਾ ਜਾਂਦਾ। ਤੇ ਉਹ ਸੱਚਾਈ ਸਮਝਾਉਂਦਾ ਕਿ ਭਾਈ ਬੇਸ਼ੱਕ ਇਹ ਲੋਕ ਇੱਕ ਦੂਜੇ ਦਾ ਸਤਿਕਾਰ ਕਰਦੇ ਆ, ਪਰ ਅੰਦਰੋਂ ਇਹਨਾਂ ਦੇ ਅੰਦਰ ਧਾਰਮਿਕ ਘਿਰਨਾ ਇੰਨੀ ਹੋ ਚੁੱਕੀ ਆ ਕਿ ਇੱਕ ਦੂਜੇ ਦੇ ਧਰਮ ਨੂੰ ਨੀਵਾਂ ਦਿਖਾਉਣ ਦੇ ਲਈ ਉਹ ਇਨਸਾਨ ਦੀ ਕਦਰ ਵੀ ਨਹੀਂ ਕਰਦੇ ਜਿਹਨੂੰ ਉਹ ਪਰਮਾਤਮਾ ਨੇ ਬਰਾਬਰ ਬਣਾ ਕੇ ਘੱਲਿਆ, ਚਾਹੇ ਉਹ ਕਿਸੇ ਵੀ ਧਰਮ ਵਿੱਚ ਜਨਮ ਲੈਂਦਾ। ਉਮੀਦ ਆ ਕਿ ਤੁਹਾਨੂੰ ਵੀ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਇਹ ਸਾਡੇ ਸਮਾਜ ਦੀ ਸੱਚਾਈ ਅੱਜ ਦੀ, ਜਿਹਦੇ ਵਿੱਚ ਸਾਡੇ ਹਰ ਇੱਕ ਇਨਸਾਨ ਨੂੰ ਧਰਮ ਦੇ ਹਿਸਾਬ ਨਾਲ ਮੰਨਿਆ ਜਾਂਦਾ, ਚਾਹੇ ਉਹ ਸਿੱਖ ਆ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਪਰ ਸਾਡੇ ਲਈ ਸਾਰੇ ਧਰਮ ਬਰਾਬਰ ਆ, ਇੱਜ਼ਤ ਕਰਨੀ ਬਣਦੀ ਆ ਸਾਰੇ ਧਰਮਾਂ ਦੀ। ਪਰਮਾਤਮਾ ਨੇ ਹਰ ਇੱਕ ਇਨਸਾਨ ਨੂੰ ਇੱਕੋ ਜਿਹਾ ਬਣਾ ਕੇ ਘੱਲਿਆ, ਪਰ ਧਰਮ ਦੇ ਠੇਕੇਦਾਰਾਂ ਨੇ ਇੱਥੇ ਆ ਕੇ ਧਰਮ ਵੱਖ ਕਰਕੇ ਆਪਸੀ ਮੋਹ ਪਿਆਰ ਨੂੰ, ਭਾਈਚਾਰੇ ਨੂੰ ਤੋੜ ਕੇ ਰੱਖ ਦਿੱਤਾ। ਜਿਹੜੀਆਂ ਕਿ ਅਸੀਂ ਦੇਖਦੇ ਹਾਂ ਕਿ ਅਫਵਾਹਾਂ ਧਰਮ ਦੇ ਨਾਂ ਤੇ ਫੈਲਾਈਆਂ ਜਾਂਦੀਆਂ, ਧਰਮ ਦੇ ਨਾਂ ਤੇ ਲੋਕਾਂ ਨੂੰ ਜਾਨਾਂ ਦੇਣੀਆਂ ਪੈਂਦੀਆਂ, ਪਰ ਇਹਦੇ ਵਿੱਚ ਧਰਮ ਦੇ ਠੇਕੇਦਾਰਾਂ ਦਾ ਨੁਕਸਾਨ ਨਹੀਂ, ਇੱਕ ਆਮ ਇਨਸਾਨ ਦਾ, ਜਿਹੜਾ ਕਿ ਮਾਸੂਮ ਇਨਸਾਨ ਆ, ਉਸ ਦਾ ਨੁਕਸਾਨ ਹੁੰਦਾ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ ਤੇ ਕੱਲ੍ਹ ਨਵੀਂ ਕਹਾਣੀ ਦੇ ਨਾਲ, ਨਵੀਂ ਸਿੱਖਿਆ ਦੇ ਨਾਲ ਆਵਾਂਗੀ ਜੀ। ਅੱਜ ਲਈ ਧੰਨਵਾਦ ਜੀ।